ਜ਼ਿਲ੍ਹਾ ਅੰਮ੍ਰਿਤਸਰ ਦੇ ਅਧੀਨ ਹਲਕਾ ਬਾਬਾ ਬਕਾਲਾ ਸਾਹਿਬ ਦੇ ਪੈਂਦੇ ਪਿੰਡ ਜੋਧੇ ਦੇ ਗਰੀਬ ਪਰਿਵਾਰ ਵਿਅਕਤੀ ਹਰਜਿੰਦਰ ਸਿੰਘ ਪੁੱਤਰ ਸੋਹਣ ਸਿੰਘ, ਕੌਮ ਮਜਬੀ ਸਿੱਖ, ਪਿੰਡ ਜੋਧੇ, ਤਹਿਸੀਲ ਬਾਬਾ ਬਕਾਲਾ ਸਾਹਿਬ, ਜ਼ਿਲ੍ਹਾ ਅੰਮ੍ਰਿਤਸਰ ਦਾ ਰਹਿਣ ਵਾਲਾ ਮਿਹਨਤ ਮਜ਼ਦੂਰ ਦਾ ਕੰਮ ਕਰਦਾ ਸੀ ਅਤੇ ਕਿਸਾਨਾਂ ਦੇ ਮਜ਼ਦੂਰੀ ਕਰਨ ਲਈ ਗਿਆ ਸੀ। ਉੱਥੇ ਲੱਤਾਂ ਤੇ ਸੱਟਾਂ ਲੱਗੀਆਂ ਹੋਈਆਂ ਸਨ। ਇਸ ਸੰਬੰਧੀ ਪੀੜਤ ਪਰਿਵਾਰ ਨੇ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦਿਆਂ ਕਿਹਾ ਹੈ, ਪੀੜਤ ਔਰਤ ਸ਼ਰਨਜੀਤ ਕੌਰ ਨੇ ਵੀ ਦੱਸਿਆ ਕਿ ਮੇਰੇ ਪਤੀ ਹਰਜਿੰਦਰ ਸਿੰਘ ਜੋ ਪਿਛਲੇ ਦਿਨੀ ਮਿਹਨਤੀ ਮਜ਼ਦੂਰੀ ਕਰਨ ਲਈ ਜ਼ਿਮੀਂਦਾਰਾਂ ਦੀ ਦਿਹਾੜੀ ਤੇ ਗਏ ਸੀ ਤੇ ਕੰਮ ਕਰਦਿਆਂ ਹੀ ਅਚਾਨਕ ਸੱਟਾਂ ਲੱਤਾਂ ਤੇ ਲੱਗ ਜਾਂਦੀਆਂ ਨੇ। ਪਿੰਡ ਦੇ ਮੋਤਬਰਾਂ ਵੱਲੋਂ ਗੜੇ ਹਸਪਤਾਲ ਵਿਖੇ ਦਾਖਲ ਕਰਵਾਇਆ ਜਾਂਦਾ ਹੈ। ਇਸ ਹਸਪਤਾਲ ਵਿੱਚੋਂ ਮੇਰੇ ਪਤੀ ਹਰਜਿੰਦਰ ਸਿੰਘ ਨੂੰ ਜਵਾਬ ਦੇ ਦਿੱਤਾ ਜਾਂਦਾ ਹੈ, ਜਿਸ ਤੋਂ ਬਾਅਦ ਉਹ ਦੱਸਦੀ ਹੈ ਕਿ ਉਹ ਡੀਐਮਸੀ ਹਸਪਤਾਲ ਲੁਧਿਆਣਾ ਵਿਖੇ ਦਾਖਲ ਕਰਵਾਇਆ ਜਾਂਦਾ ਹੈ। ਇਸ ਹਸਪਤਾਲ ਵਿਖੇ ਬਹੁਤ ਹੀ ਮਹਿੰਗਾ ਇਲਾਜ ਹੈ, ਜਿਸ ਦੇ ਪੈਸੇ ਉਹ ਨਹੀਂ ਦੇ ਸਕਦੇ। ਤੇ ਸ਼ਰਨਜੀਤ ਕੌਰ ਨੇ ਵੀ ਦੱਸਿਆ ਕਿ ਮੇਰੀਆਂ ਛੋਟੀਆਂ-ਛੋਟੀਆਂ ਤਿੰਨ ਲੜਕੀਆਂ ਹਨ ਅਤੇ ਮੇਰਾ ਲੜਕਾ ਕੋਈ ਨਹੀਂ ਹੈ। ਸਾਡੇ ਘਰ ਵਿੱਚ ਕਮਾਉਣ ਵਾਲਾ ਕੋਈ ਨਹੀਂ ਹੈ। ਮੈਂ ਪੰਜਾਬ ਸਰਕਾਰ ਅਤੇ ਵੱਖ-ਵੱਖ ਸੰਸਥਾਵਾਂ ਤੇ ਭੈਣ ਭਰਾਵਾਂ ਤੇ ਅਪੀਲ ਕਰਦੀ ਹਾਂ ਕਿ ਮੇਰੀ ਮਦਦ ਕੀਤੀ ਜਾਵੇ ਤਾਂ ਕਿ ਮੇਰੇ ਪਤੀ ਦੀ ਜਾਨ ਬਚਾਈ ਜਾ ਸਕੇ। ਅੰਮ੍ਰਿਤਸਰ ਤੋਂ ਬਿਊਰੋ ਚੀਫ ਮਲਕੀਤ ਸਿੰਘ ਚਿੰਦਾ ਤੇ ਪੱਤਰਕਾਰ ਨਵਦੀਪ ਕੌਰ ਅਟਵਾਲ ਦੀ report।
Total India news channel ਤੋਂ ਮੈਂ ਪੱਤਰਕਾਰ ਨਵਨੀਤ ਕੌਰ ਅਟਵਾਲ। ਅੱਜ ਅਸੀਂ ਪਹੁੰਚ ਚੁੱਕੇ ਹਾਂ ਬਾਬੇ ਬਕਾਲੇ ਦੇ ਪਿੰਡ ਅਧੀਨ ਜੋਧਾ ਵਿੱਚ, ਜਿੱਥੇ ਕਿ ਇੱਕ ਗਰੀਬ ਪਰਿਵਾਰ ਦੇ ਅਤੇ ਤਿੰਨ ਧੀਆਂ ਹਨ। ਉਹਨਾਂ ਦਾ ਕੋਈ ਬੇਟਾ ਨਹੀਂ ਹੈ। ਉਹੀ ਘਰ ਵਿੱਚ ਕੰਮ ਕਰਨ ਵਾਲਾ ਸੀ, ਜੋ ਕਿ ਉਹਨਾਂ ਦੀ ਕਿ ਉਹਨਾਂ ਦੇ ਘਰ ਵਿੱਚ ਕੋਈ ਕਮਾਉਣ ਵਾਲਾ ਨਹੀਂ ਹੈਗਾ। ਉਹ ਜ਼ਿਮੀਂਦਾਰਾਂ ਦੇ ਕੰਮ ਕਰਦੇ ਸੀ। ਉਹਨਾਂ ਦੇ ਜੋ ਕਿ ਸੱਟ ਲੱਗ ਗਈ ਆ। ਅੱਜ ਉਹਨਾਂ ਦੇ ਪਰਿਵਾਰ ਨਾਲ ਗੱਲਬਾਤ ਕਰਦੇ ਹਾਂ। ਹਾਂਜੀ ਸਰ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਸਰ, ਕੀ ਹੋਇਆ ਸੀਗਾ?
ਇਹ ਮੇਰੇ ਚਾਚਾ ਜੀ ਦੇ ਲੜਕੇ ਨੇ, ਅਹ ਹਰਜਿੰਦਰ ਸਿੰਘ ਉਹਨਾਂ ਦਾ ਨਾਮ ਆ।
ਹਾਂਜੀ।
ਉਹ ਅਚਾਨਕ ਮਤਲਬ ਟਰਾਲੀ ਤੋਂ ਕਹਿੰਦੇ ਡਿੱਗ ਪਏ ਆ ਤੇ ਸੱਟ ਲੱਗ ਗਈ ਆ ਤੇ ਉਹਨਾਂ ਨੂੰ ਹਸਪੀਟਲ ਲੈ ਗਏ ਆ, ਗੜੇ ਹਸਪੀਟਲ।
ਹਾਂਜੀ।
ਤੇ ਉਹਨਾਂ ਨੇ ਮਤਲਬ ਜਵਾਬ ਦੇ ਦਿੱਤਾ ਵਾ, ਉਹਨਾਂ ਮਨਾ ਕਰਤਾ ਵੀ ਨਹੀਂ, ਸਾਡੇ ਕੋਲ ਇਲਾਜ ਨਹੀਂ ਹੋਣਾ, ਵੀ ਸੱਟ ਜ਼ਿਆਦਾ ਵਾ।
ਹਾਂਜੀ।
ਫਿਰ ਉਹਨੂੰ ਲੈ ਕੇ ਗਏ ਆ ਡੀਐਮਸੀ ਹਸਪੀਟਲ ਲੁਧਿਆਣਾ, ਤੇ ਲੁਧਿਆਣੇ ਜਦੋਂ ਲੈ ਕੇ ਗਏ ਆ ਤੇ ਉਹਨਾਂ ਇਲਾਜ ਸ਼ੁਰੂ ਕੀਤਾ ਵਾ ਤੇ ਉਹ ਅੰਦਰੂਨੀ ਜਦੋਂ ਟੈਸਟ ਕੀਤੇ ਗਏ ਆ ਤੇ ਉਹ ਕਹਿੰਦੇ ਸੱਟ ਜ਼ਿਆਦਾ ਲੱਗੀ ਆ।
ਹਾਂਜੀ।
ਤੇ ਸਾਡੇ ਪਿੰਡ ਦੇ ਲੋਕਾਂ ਨੇ ਵੀ ਉਹ ਕਾਫੀ ਹੈਲਪ ਕੀਤੀ ਆ, ਸਰਪੰਚ ਸਾਹਿਬ ਨੇ ਵੀ ਹੈਲਪ ਕੀਤੀ ਆ ਕਿ ਯਾਨੀ ਕਿ ਚਾਰ ਪੰਜ ਲੱਖ ਰੁਪਇਆ ਹੁਣ ਤੱਕ ਲੱਗ ਚੁੱਕਾ ਵਾ। ਤੇ ਸਾਨੂੰ ਇਹੀ ਇਹੀ ਆ ਵੀ ਇਹ ਪਰਿਵਾਰ ਜਿਹੜਾ ਬਹੁਤ ਗਰੀਬ ਆ, ਤਿੰਨ ਬੇਟੀਆਂ ਵਾ, ਕਮਾਉਣ ਵਾਲਾ ਇਕੱਲਾ ਸੀ ਤੇ ਬਸ ਇਹ ਵੀ ਸਾਨੂੰ ਹੈਲਪ ਚਾਹੀਦੀ।
ਹਾਂਜੀ। ਹਾਂਜੀ ਸਰ, ਤੁਹਾਡੀ ਹੁਣ ਵੱਖ-ਵੱਖ ਸੰਸਥਾ ਤੋਂ ਕੀ ਬੇਨਤੀ ਹੈ?
ਸਾਡੀ ਪੰਜਾਬ ਸਰਕਾਰ ਨੂੰ ਇਹੀ ਬੇਨਤੀ ਹੈ ਵੀ ਇਸ ਗਰੀਬ ਪਰਿਵਾਰ ਦੀ ਮਦਦ ਕੀਤੀ ਜਾਵੇ ਤੇ ਵੱਖ-ਵੱਖ ਸੰਸਥਾ ਨੂੰ ਵੀ ਹੱਥ ਜੋੜ ਕੇ ਇਹੀ ਬੇਨਤੀ ਆ ਵੀ ਪਰਿਵਾਰ ਬਹੁਤ ਗਰੀਬ ਆ ਤੇ ਸਾਨੂੰ ਸਾਡੀ ਵੱਧ ਤੋਂ ਵੱਧ ਹੈਲਪ ਕੀਤੀ ਜਾਵੇ।
ਇਹ।
ਹਾਂਜੀ, ਉਹਨਾਂ ਦੇ ਅੱਜ ਵਾਈਫ ਦੇ ਨਾਲ ਗੱਲਬਾਤ ਕਰਦੇ ਹਾਂ।
ਹਾਂਜੀ।
ਹਾਂਜੀ, ਮੈਂ ਉਹਨਾਂ ਦੀ ਵਾਈਫ ਹਾਂ। ਹਰਜਿੰਦਰ ਸਿੰਘ ਆ ਜਿਹਨਾਂ ਨੂੰ ਮਤਲਬ ਸੱਟ ਲੱਗੀ ਹੈ ਅਤੇ ਉਹ ਕੰਮ 'ਤੇ ਗਏ ਸੀ ਦਿਹਾੜੀ ਜ਼ਿਮੀਂਦਾਰਾਂ ਦੇ।
ਹਾਂਜੀ।
ਕਹਿੰਦੇ ਟਰਾਲੀ ਤੋਂ ਪੈਰ ਫਿਸਲਿਆ ਅਤੇ ਅਚਾਨਕ ਸੱਟ ਲੱਗ ਗਈ ਆ ਅਤੇ ਸੱਟ ਬਹੁਤ ਜ਼ਿਆਦਾ ਆ। ਪਹਿਲਾਂ ਗੜੇ ਹੋਸਪਿਟਲ ਖੜ੍ਹਿਆ ਸੀ, ਗੜੇ ਹੋਸਪਿਟਲੋਂ ਜਵਾਬ ਹੋ ਗਿਆ ਅਤੇ ਹੁਣ ਲੁਧਿਆਣੇ ਹੋਸਪਿਟਲ ਵਾ, ਉਹਨਾਂ ਡਾਕਟਰਾਂ ਨੇ ਕਿਹਾ ਵੀ ਸੱਟ ਵਾ ਜ਼ਿਆਦਾ ਅਤੇ ਇਸ ਕਰਕੇ ਇਲਾਜ ਤਾਂ ਕਰਵਾਇਆ ਵਾ, ਚਾਰ ਪੰਜ ਲੱਖ ਲਾ ਤਾ ਵਾ ਹੁਣ, ਪਰ ਸਾਡੇ ਕੋਲ ਪੈਸਾ ਨਹੀਂ ਹੈਗਾ। ਮੇਰੀਆਂ ਤਿੰਨ ਬੇਟੀਆਂ ਵਾ ਅਤੇ ਬੇਟਾ ਮੇਰਾ ਕੋਈ ਨਹੀਂ ਗਾ।
ਹਾਂਜੀ, ਹੁਣ ਤੁਹਾਡੀ ਸਰਕਾਰ ਤੇ ਸੰਸਥਾ ਕੋ ਕੀ ਮੰਗ ਜੇ?
ਸਾਡੀ ਇਹੋ ਮੰਗ ਵਾ ਵੀ ਮੇਰੀਆਂ ਤਿੰਨ ਧੀਆਂ ਨੇ, ਸਾਡੀ ਇਹੋ ਮਦਦ ਕਰਨ, ਸਰਕਾਰ ਮਦਦ ਕਰੇ ਮੇਰੀ ਵੀ ਮੇਰਾ ਘਰ ਵਾਲਾ ਠੀਕ ਹੋ ਕੇ ਘਰ ਆ ਜਾਵੇ।
ਹਰਜਿੰਦਰ ਸਿੰਘ ਨੂੰ ਜਿਨ੍ਹਾਂ ਨੂੰ ਸੱਟ ਲੱਗੀ ਆ, ਅੱਜ ਅਸੀਂ ਉਹਨਾਂ ਦੇ ਮਾਤਾ ਜੀ ਨਾਲ ਗੱਲਬਾਤ ਕਰਦੇ ਹਾਂ। ਹਾਂਜੀ ਆਂਟੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਹਾਂਜੀ ਆਂਟੀ, ਕਿੱਦਾਂ ਤੁਹਾਡੇ ਬੇਟੇ ਨੂੰ ਸੱਟ ਲੱਗੀ?
ਮੇਰਾ ਬੇਟਾ ਕੰਮ ਤੇ ਗਿਆ ਸੀ ਤੇ ਉੱਥੋਂ ਪੈਰ ਫਿਸਲ ਗਿਆ ਤੇ ਉੱਥੇ ਸੱਟ ਲੱਗ ਗਈ ਤੇ ਜ਼ਿਆਦਾ ਸੱਟ ਲੱਗ ਗਈ ਆ।
ਹਾਂਜੀ।
ਗੜੇ ਪਹਿਲੋਂ ਖੜਿਆ ਸੀ ਤੇ ਉੱਥੋਂ ਜਵਾਬ ਹੋ ਗਿਆ।
ਹਾਂਜੀ।
ਹੁਣ ਉੱਥੇ ਖੜਿਆ ਲੁਧਿਆਣੇ। ਬਹੁਤ ਪੈਸਾ ਲੱਗਦਾ ਇੱਥੇ।
ਸਰਕਾਰ ਕੋਲੋਂ ਕੀ ਮੰਗ ਆਂਟੀ?
ਮੇਰੇ ਬੱਚੇ ਕੋਈ ਕਮਾਉਣ ਵਾਲਾ ਨਹੀਂ ਗਾ। ਮੇਰੀਆਂ ਤਿੰਨ ਪੋਤਰੀਆਂ ਵਾ ਤੇ ਮੈਨੂੰ ਥੋੜ੍ਹਾ ਬਹੁਤਾ ਮਦਦ ਚਾਹੀਦੀ ਹੈ।
ਹਾਂਜੀ।
ਹੈਂ, ਇਲਾਜ ਕਰਾਵਾਂ, ਮੇਰਾ ਇਲਾਜ ਕਰਾਉਣ ਵਾਲਾ ਕੋਈ ਨਹੀਂ ਗਾ।
ਜੋ ਮੈਂ
ਹਮ।
ਚਲੋ ਠੀਕ।